Punjab ਦੇ ਲੋਕੀ ਪ੍ਰਸ਼ਾਸਨ ਦੇ ਇਸ ਫੈਸਲੇ ਅਤੇ ਸਿਸਟਮ ਤੋਂ ਹੈਰਾਨ ਨੇ ਕਿ ਜਦੋਂ ਦਰਿਆਵਾਂ ਦਾ ਪਾਣੀ ਲੋਕਾਂ ਨੂੰ ਡੁਬੋ ਰਿਹਾ ਹੈ, ਉਸੇ ਟਾਈਮ ਨਹਿਰਾਂ ਨੂੰ ਬੰਦ ਕਰਕੇ ਨਹਿਰਾਂ ਦਾ ਵੀ ਪਾਣੀ ਦਰਿਆਵਾਂ ਦੇ ਵਿੱਚ ਪਾ ਦੇਣਾ ਤੇ ਪਾਣੀ ਨੂੰ ਦਰਿਆਵਾਂ ਦੇ ਵਿੱਚ ਹੋਰ ਵਧਾ ਦੇਣਾ, ਇਹ ਸਿਸਟਮ, ਇਹ ਫੈਸਲਾ ਲੋਕਾਂ ਦੀ ਸਮਝ ਤੋਂ ਬਾਹਰ ਹੈ। ਤੁਸੀਂ ਦੇਖ ਰਹੇ ਹੋ ਕਿ ਇਹ punjab ਦੀਆਂ ਸਾਰੀਆਂ ਨਹਿਰਾਂ ਇਸ ਟਾਈਮ ਨਾ ਮਾਤਰ ਪਾਣੀ ਦੇ ਨਾਲ ਚੱਲ ਰਹੀਆਂ ਨੇ। ਇਹ ਅਜੀਬੋ ਗਰੀਬ ਫੈਸਲਾ ਸਾਨੂੰ ਬੜਾ ਪਰੇਸ਼ਾਨ ਕਰ ਰਿਹਾ ਕਿ ਇੱਕ ਪਾਸੇ ਲੋਕ ਤਰਾਹੀ ਤਰਾਹੀ ਹੋ ਰਹੀ ਹੈ, ਜਾਨਵਰ ਤੋਂ ਲੈ ਕੇ ਬੰਦਿਆਂ ਤੱਕ ਜਾਨ ਦੇ ਲਾਲੇ ਪਏ ਹੋਏ ਹਨ, ਨੁਕਸਾਨ ਸਭ ਲੋਕਾਂ ਦੇ ਸਾਹਮਣੇ ਹੈ। ਇਸ ਤਰ੍ਹਾਂ ਦੇ ਡਿਸੀਜਨ ਲੋਕਾਂ ਨੂੰ ਬੜਾ ਹੈਰਾਨ ਕਰ ਦਿੰਦੇ ਹਨ ਕਿ ਇਹ ਪ੍ਰਸ਼ਾਸਨ ਕੀ ਕਰ ਰਿਹਾ ਹੈ।